ਦਿੱਲੀ ਦੇ ਸਾਬਕਾ ਮੁੱਖ ਮੰਤਰੀ ਦੇ ਵੱਲੋਂ ਗੁਰੂ ਸਾਹਿਬਾਨਾਂ ਦਾ ਅਪਮਾਨ ਕਰਨ ਦੇ ਰੋਸ ਵਜੋਂ ਲੁਧਿਆਣਾ ਦੇ DC ਦਫ਼ਤਰ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਦੇ ਵੱਲੋਂ ਵਿਸ਼ਾਲ ਰੋਸ ਧਰਨਾ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਲਵਿੰਦਰ ਡੁਲਕਚ ਨੇ ਦੱਸਿਆ ਕਿ ਜਦੋਂ ਦੀ ਸੂਬੇ ਦੇ ਵਿੱਚ ਆਪ ਸਰਕਾਰ ਬਣੀ ਹੈ, ਉਦੋਂ ਤੋਂ ਹੀ ਪੰਜਾਬ ਸਰਕਾਰ ਸਿੱਖ ਵਿਰੋਧੀ ਤੇ ਦਲਿਤ ਵਿਰੋਧੀ ਹੈ, ਜਿਸ ਦੇ ਬਾਰੇ ਪੰਜਾਬ ਦਾ ਸਮੁੱਚਾ ਭਾਈਚਾਰਾ ਜਾਣੂ ਹੈ। ਹੁਣ ਪੰਜਾਬ ਦੇ ਲੋਕ 2027 ਦੇ ਵਿੱਚ ਵੀ ਆਪ ਸਰਕਾਰ ਨੂੰ ਚੱਲਦਾ ਕਰਨਗੇ ਅਤੇ ਪੰਜਾਬ ਦੇ ਪੰਥਕ ਪਾਰਟੀ ਨੂੰ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਧਰਨਾ ਲਗਾਇਆ ਗਿਆ ਵਾ, ਜਿਹੜੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆ, ਜਿਹੜੀ ਗੁਰੂ ਸਾਹਿਬਾਨ ਬਾਰੇ ਉਹਨਾਂ ਨੇ ਗਲਤ ਟਿੱਪਣੀ ਕੀਤੀ ਆ, ਤੇ ਜਿਹੜੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਆ, ਉਹਨਾਂ ਨੇ ਵੀ ਗੁਰੂ ਸਾਹਿਬਾਨ ਦੀ ਫੋਟੋਆਂ ਉੱਤੇ ਸ਼ਰਾਬ ਨਾਲ ਛਿੱਟੇ ਮਾਰੇ, ਜਿਹੜੇ ਕਿ ਆ ਗੱਲ ਦਰਸਾਉਂਦੇ ਆ ਕਿ ਚਾਹੇ ਉਹ ਸਿੱਖ ਹੋਣ, ਚਾਹੇ ਉਹ ਦਲਿਤ ਹੋਣ, ਇਹ ਦਲਿਤ ਵਿਰੋਧੀ ਵੀ ਸਰਕਾਰ ਵੀ ਆ, ਸਿੱਖ ਵਿਰੋਧੀ ਵੀ ਸਰਕਾਰ ਆ। ਮੈਂ ਲੋਕਾਂ ਨੂੰ ਆਹੀ ਅਪੀਲ ਕਰਨਾ ਚਾਹੁੰਦਾ ਵਾਂ, ਜਿਹੜੇ 2027 'ਚ ਇਲੈਕਸ਼ਨ ਆ, ਇਹਨਾਂ ਨੂੰ ਵੋਟ ਨਾ ਪਾਇਓ, ਕਿਉਂਕਿ ਇਹ ਝੂਠੀ ਸਰਕਾਰ ਆ, ਇਹਨਾਂ ਨੇ ਝੂਠ ਬੋਲ ਕੇ ਆਈ ਸੀ। ਤੇ ਲੋਕੀ ਜਿਹੜੇ 27 ਵਿੱਚ ਇਲੈਕਸ਼ਨ ਆ, ਇਹਨਾਂ ਨੂੰ ਹਰਾ ਕੇ ਇਹਨਾਂ ਦਾ ਮੂੰਹ ਤੋੜ ਜਵਾਬ ਦਿਓ, ਤਾਂ ਕਿ ਇਸ ਸਰਕਾਰ ਨੂੰ ਪਤਾ ਲੱਗ ਸਕੇ ਕਿ ਲੋਕ ਤੁਹਾਡੇ ਵਿਰੁੱਧ ਆ। ਪੁਤਲਾ ਵੀ ਸਾੜਿਆ ਜਾਊਗਾ ਤੇ DC ਦਫ਼ਤਰ ਨੂੰ, DC ਨੂੰ ਮੰਗ ਪੱਤਰ ਵੀ ਦਿੱਤਾ ਜਾਊਗਾ ਕਿ ਜਿਹੜੇ ਆ ਦਿੱਲੀ ਦੀ ਸਾਬਕਾ ਮੁੱਖ ਮੰਤਰੀ, ਇਹਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਵੇ, ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ।
ਗੱਲ ਇਹ ਹੈ ਵੀ ਜੇ ਕਿਸੇ ਦਾ ਤੁਸੀਂ ਮਾਨ ਸਨਮਾਨ ਨਹੀਂ ਕਰ ਸਕਦੇ ਤੇ ਉਹਨਾਂ ਦੀ ਬੇਅਦਬੀ ਕਰਨ ਦਾ ਵੀ ਕੋਈ ਹੱਕ ਨਹੀਂ ਹੈ। ਸਾਡੇ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਨੂੰ ਆਪ ਦੇ ਧਰਮ ਬਾਰੇ ਨੌਲੇਜ ਨਹੀਂ ਹੈ, ਉਹ ਦਸਾਂ ਗੁਰੂਆਂ ਦੇ ਫੋਟੋਆਂ ਦੇ ਉੱਤੇ ਦਾਰੂ ਦਾ ਜਿਹੜਾ ਛਿੱਟਾ ਦੇ ਰਹੇ ਆ, ਇਹ ਬੇਅਦਬੀ ਨਹੀਂ ਹੈ ਤਾਂ ਕੀ ਆ? ਬੇਅਦਬੀ ਕਿਹੜੀ ਚੀਜ਼ ਨੂੰ ਕਹਿੰਦੇ ਆ? ਬੇਅਦਬੀ ਤਾਂ ਇਹ ਲੋਕ ਕਰ ਰਹੇ ਆ ਸਰਕਾਰ 'ਚ ਰਹਿੰਦੇ ਹੋਇਆਂ। ਦੂਜਾ, ਦਿੱਲੀ ਦੀ ਜਿਹੜੀ ਇਹਨਾਂ ਦੀ ਮੁੱਖ ਮੰਤਰੀ ਰਹੀ ਆ, ਉਹ ਗੁਰੂਆਂ ਨੂੰ ਤੇ ਕੁੱਤਿਆਂ ਦੇ ਨਾਲ ਜਿਹੜੀ ਕੰਪੈਰੀਜ਼ਨ ਕਰ ਰਹੀ ਹੈ, ਇਸ ਤੋਂ ਘੋਰ ਨਿੰਦਿਆ ਹੋ ਹੀ ਨਹੀਂ ਸਕਦੀ। ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਤੌਰੇ ਮੈਂ ਸੀਨੀਅਰ ਵਾਈਸ ਪ੍ਰਧਾਨ ਐਸਸੀ ਵਿੰਗ ਦੇ ਹੋਣ ਦੇ ਨਾਤੇ ਮੈਂ ਇਹਦੇ ਚੀਜ਼ ਦਾ ਖੰਡਨ ਕਰਦਾ ਹਾਂ।
ਤੇ ਸਰ, ਅੱਜ ਪੁਤਲਾ ਵੀ ਸਾੜਿਆ ਜਾਊਗਾ, ਧਰਨਾ ਕਿੱਥੇ ਲਾਇਆ?
ਅੱਜ ਇਸੇ ਕਰਕੇ ਉਹਨਾਂ ਦਾ ਜਿਹੜਾ ਮੁੱਖ ਮੰਤਰੀ ਦਾ ਤੇ ਜਿਹੜੀ ਮੁੱਖ ਮੰਤਰੀ ਸੀ, ਉਹਦਾ ਜਿਹੜਾ ਆ ਪੁਤਲਾ ਫੂਕਿਆ ਜਾਊਗਾ।
ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣਾ ਜ਼ਿਲ੍ਹਾ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਭਿੰਦਾ ਜੀ ਦੀ ਅਗਵਾਈ ਵਿੱਚ ਅੱਜ ਇੱਕ ਵਿਸ਼ਾਲ ਰੋਸ ਧਰਨਾ ਲਗਾਇਆ ਗਿਆ ਹੈ, ਜੋ ਕਿ ਬਹੁਤ ਹੀ ਸ਼ਾਂਤਮਈ ਧਰਨਾ ਲਗਾਇਆ ਗਿਆ ਹੈ। ਇਹ ਧਰਨਾ ਸਾਰੇ ਗੁਰੂ ਸਾਹਿਬਾਨਾਂ ਦੀ ਬੇਅਦਬੀ ਦੇ ਮੁੱਦੇ ਤੇ ਲਗਾਇਆ ਗਿਆ ਹੈ। ਤੇ ਦੋ ਤਿੰਨ ਕਾਲੀਆਂ ਭੇਡਾਂ ਨੂੰ ਮੈਂ ਜਵਾਬ ਦੇਣੇ ਚਾਹੁੰਦਾ ਵਾਂ। ਪਹਿਲਾਂ ਤਾਂ ਇਹ ਧਰਨੇ ਦੇ ਬਾਰੇ ਦੱਸਾਂ ਕਿ ਸਾਡੇ ਗੁਰੂ ਸਾਹਿਬਾਨਾਂ ਦੀ ਫੋਟੋਆਂ ਦੇ ਉੱਤੇ ਸ਼ਰਾਬ ਦੇ ਛਿੱਟੇ ਮਾਰੇ ਗਏ ਨੇ ਤੇ ਇੱਕ ਆਤਿਸ਼ੀ ਦੇ ਖਿਲਾਫ ਇਹ ਧਰਨਾ ਲਗਾਇਆ ਗਿਆ। ਗੁਰੂਆਂ ਦੇ ਖਿਲਾਫ ਉਹਨੇ ਬਹੁਤ ਹੀ ਭੱਦੀ ਸ਼ਬਦਾਵਲੀ ਕੀਤੀ ਹੈ। ਔਰ ਇਸ ਮੈਂ ਇੱਕ ਅਕਾਲ ਤਖਤ ਦੇ ਬਾਰੇ ਜੋ ਲੋਕ ਕਹਿ ਰਹੇ ਨੇ ਕਿ ਅਸੀਂ ਅਕਾਲ ਤਖਤ ਤੋਂ ਲਾਈਵ ਟੈਲੀਕਾਸਟ ਚਲਵਾਉਣਾ ਵੈ, ਤੁਸੀਂ ਪਹਿਲਾਂ ਆਪਣਾ ਸਾਡਾ ਇਤਿਹਾਸ ਦੇਖ ਲਓ, ਸਾਡਾ ਇਤਿਹਾਸ ਪੜ੍ਹ ਲਓ, ਅਕਾਲ ਤਖਤਾਂ ਬਾਰੇ ਜਾਣਕਾਰੀ ਲੈ ਲਓ। ਉੱਥੇ ਤੁਸੀਂ ਜਾ ਕੇ ਲਾਈਵ ਟੈਲੀਕਾਸਟ ਕਰ ਸਕਦੇ ਹੋ ਜਾਂ ਤੁਹਾਡੀ ਇੰਨੀ ਔਕਾਤ ਹੈ ਤੁਸੀਂ ਉੱਥੇ ਜਾ ਕੇ ਲਾਈਵ ਟੈਲੀਕਾਸਟ ਕਰ ਸਕੋ? ਮੈਂ ਇਹ ਗੱਲਾਂ ਦੇ ਨਾਲ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਅਕਾਲ ਤਖਤ ਤੇ ਇਹਨੂੰ ਸੱਦਿਆ ਕਿਹਨੇ ਹੈ ਮੁੱਖ ਮੰਤਰੀ ਨੂੰ? ਉੱਥੇ ਤੇ ਮਿੰਨੀ ਸਕੱਤਰੇਤ ਸੱਦਿਆ ਵਾ ਇਹਨੂੰ, ਉਹ ਵੀ ਸਵਾਲ ਜਵਾਬ ਕਰਨ ਨੂੰ ਕਿ ਹਾਂ ਵੀ ਇਹ ਤੇਰੀ ਵੀਡੀਓ ਹੈ ਜਾਂ ਨਹੀਂ ਹੈ। ਜੇ ਤੇਰੀ ਵੀਡੀਓ ਨਿਕਲੀ ਤਾਂ ਤੈਨੂੰ ਕੀ ਦੰਡ ਲੱਗੂਗਾ, ਜੇ ਨਹੀਂ ਨਿਕਲੀ ਤਾਂ ਵੀ ਚੰਗੀ ਗੱਲ ਹੈ। ਤੇ ਇੱਕ ਮੈਂ ਜਥੇਦਾਰ ਰਣਜੀਤ ਸਿੰਘ ਜੀ ਨੂੰ ਸੋ ਤੁਹਾਡੇ ਮੀਡੀਆ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਤੁਸੀਂ ਅਕਾਲ ਤਖਤ ਦੇ ਜਥੇਦਾਰ ਰਹੇ ਹੋ, ਤੁਹਾਨੂੰ ਇੰਨੀ ਸਮਝ ਨਹੀਂ ਕਿ ਉੱਥੇ ਲਾਈਵ ਟੈਲੀਕਾਸਟ ਨਹੀਂ ਹੋ ਸਕਦਾ? ਤੁਸੀਂ ਤੇ ਸਿਆਣੇ ਹੋ। ਇੱਕ ਮੈਂ ਜਿਹੜੀ ਹੈਗੀ ਹੈ ਗਰੇਵਾਲ, ਉਹਦਾ ਨਾਂ ਸੁਨੀਤਾ ਰਾਣੀ ਹੈ, ਨੈਂਸੀ ਗਰੇਵਾਲ, ਉਹਨੂੰ ਮੈਂ ਪੁੱਛਣਾ ਚਾਹੁੰਦਾ ਵਾਂ ਕਿ ਤੂੰ ਵਿੱਚ ਕੌਣ? ਤੂੰ ਨਾ 3 ਚ, ਨਾ 13 ਚ, ਨਾ ਡੁੱਲ੍ਹੇ ਹੋਏ ਬੇਰਾਂ ਚ। ਇੰਨੀਆਂ ਹੀ ਮੈਂ ਗੱਲਾਂ ਕਹਿ ਕੇ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।